ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸ਼ੋਭਤ ਹੈ ਤਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਿਛਲੇ ਜਨਮ ਦਾ ਤਪ ਸਥਾਨ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰਦੇ ਹਾਂ, ਆਪ ਜੀ ਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਬੜੀ ਹੀ ਖੂਬਸੂਰਤ ਅਤੇ ਪਵਿੱਤਰ ਧਰਤੀ ਹੈ ਹੇਮਕੁੰਟ ਸਾਹਿਬ। ਆਓ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਇਸ ਪਵਿੱਤਰ ਧਰਤੀ ਦੇ ਉੱਤੇ, ਖੂਬਸੂਰਤ ਨਜ਼ਾਰੇ ਦਰਸ਼ਨ ਕਰਵਾਉਂਦੇ ਹਾਂ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਜੁੜੇ ਰਹੋ sarwan singh nirwair Khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ। ਆਪ ਦਰਸ਼ਨ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾਓ ਜੀ। ਗੁਰੂ ਸਾਹਿਬ ਜੀ ਦਾ ਹੁਕਮ ਹੋਇਆ ਅਤੇ ਅਰਦਾਸ ਬੇਨਤੀ ਕਰਕੇ ਅਸੀਂ ਚੱਲ ਪਏ ਹਾਂ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਵਾਸਤੇ। ਲੁਧਿਆਣੇ ਤੋਂ ਚੱਲੇ ਹਾਂ ਤੇ ਸਾਡਾ ਪਹਿਲਾ ਪੜਾਅ ਹੈ ਰਿਸ਼ੀਕੇਸ਼। ਰਿਸ਼ੀਕੇਸ਼ ਇਸ ਕਰਕੇ ਕਿ ਉੱਥੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੁੰਦੀ ਹੈ ਅਤੇ ਇੱਥੋਂ ਹੀ ਅਸੀਂ ਹੇਮਕੁੰਟ ਸਾਹਿਬ ਯਾਤਰਾ ਵਾਸਤੇ ਰਜਿਸਟ੍ਰੇਸ਼ਨ ਕਰਵਾਇਆ, ਫਾਰਮ ਭਰਿਆ ਅਤੇ ਇੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਅੱਗੇ ਚਾਲੇ ਪਾ ਦਿੱਤੇ। ਇੱਥੋਂ ਪਹਾੜੀ ਸਫ਼ਰ ਸ਼ੁਰੂ ਹੁੰਦਾ ਹੈ। utrakhand ਦਾ ਪਹਾੜੀ ਇਲਾਕਾ, ਖੂਬਸੂਰਤ ਪਹਾੜੀਆਂ, ਅਲਕਨੰਦਾ ਨਦੀ ਦੇ ਨਾਲ ਨਾਲ ਅਸੀਂ ਚਾਲੇ ਪਾ ਲਿੱਤੇ ਹਨ। ਬੇਅੰਤ ਸੰਗਤਾਂ ਇਹਨਾਂ ਦਿਨਾਂ ਵਿੱਚ ਦਰਸ਼ਨ ਕਰਨ ਜਾਂਦੀਆਂ ਹਨ। ਰਿਸ਼ੀਕੇਸ਼ ਤੋਂ ਤਕਰੀਬਨ ਸੱਠ ਕੁ ਕਿਲੋਮੀਟਰ ਦੀ ਵਿੱਥ ਦੇ ਉੱਤੇ ਹੈ ਇੱਕ ਹਿੰਦੂ ਧਰਮ ਦਾ ਧਾਰਮਿਕ ਸਥਾਨ, ਜਿਸ ਨੂੰ ਦੇਵ ਪ੍ਰਯਾਗ ਕਹਿੰਦੇ ਹਨ। ਇੱਥੇ ਅਲਕਨੰਦਾ ਅਤੇ ਭਾਗੀਰਥੀ ਨਦੀ ਦਾ ਸੰਗਮ ਹੈ। ਇਸ ਸੰਗਮ ਤੇ ਦੋਨਾਂ ਨਦੀਆਂ ਦਾ ਪਾਣੀ ਮਿਲਣ ਤੋਂ ਬਾਅਦ ਗੰਗਾ ਦਾ ਅਸਲੀ ਰੂਪ ਆ ਜਾਂਦਾ ਹੈ। ਬੜਾ ਹੀ ਖੂਬਸੂਰਤ ਸਥਾਨ ਹੈ। ਦੋਨਾਂ ਨਦੀਆਂ ਦਾ ਸੰਗਮ ਦੂਰ ਤੋਂ ਹੀ ਦਿਖਦਾ ਹੈ। ਬੇਅੰਤ ਸੰਗਤਾਂ ਇਸ ਜਗ੍ਹਾ ਤੇ ਖੜ੍ਹ ਕੇ ਇਹ ਕੁਦਰਤ ਦਾ ਇੱਕ ਵੱਖਰਾ ਹੀ ਨਜ਼ਾਰਾ ਦਰਸ਼ਨ ਕਰਦੀਆਂ ਹਨ ਤੇ ਇੱਥੋਂ ਫਿਰ ਅੱਗੇ ਚਾਲੇ ਪਾ ਲੈਂਦੇ ਹਨ। ਦੇਵ ਪ੍ਰਯਾਗ ਤੋਂ ਅਸੀਂ ਸ਼੍ਰੀਨਗਰ ਆਏ ਤੇ ਸ਼੍ਰੀਨਗਰ ਤੋਂ ਬਾਅਦ ਯਾਤਰਾ ਦੌਰਾਨ ਸਮੂਹ ਸੰਗਤਾਂ ਵੱਲੋਂ ਨਗਰਾਸੂ ਵਿਖੇ gurdwara ਦਮਦਮਾ ਸਾਹਿਬ ਬਣਾਇਆ ਗਿਆ ਹੈ, ਜਿੱਥੇ ਹੇਮਕੁੰਟ ਸਾਹਿਬ ਆਉਣ ਜਾਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕਦੀਆਂ ਹਨ ਤੇ ਕੁਝ ਸਮਾਂ ਆਰਾਮ ਕਰਕੇ ਫਿਰ ਚਾਲੇ ਪਾਉਂਦੀਆਂ ਹਨ। ਸਾਡਾ ਰਾਤ ਦੀ ਰਿਹਾਇਸ਼ ਇੱਥੇ ਹੋਈ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਅਸੀਂ ਰਾਤ ਰਿਹਾਇਸ਼ ਕੀਤੀ, ਕਮਰਾ ਲੈ ਕੇ ਰੈਸਟ ਕਰਨ ਤੋਂ ਬਾਅਦ ਇੱਥੋਂ ਫਿਰ ਅਸੀਂ ਚੱਲ ਪਏ ਅੱਗੇ। ਕੁਦਰਤ ਦੇ ਨਜ਼ਾਰੇ, ਖੂਬਸੂਰਤ ਪਹਾੜੀਆਂ, ਨਦੀਆਂ, ਨਾਲੇ, ਟਿੱਬੇ ਅਤੇ ਕਿਤੇ ਕਿਤੇ ਝਰਨੇ ਵਗਦੇ, ਉਸ ਕਾਦਰ ਦੀ ਕੁਦਰਤ ਮਨ ਨੂੰ ਮੋਹ ਲੈਂਦੀ ਹੈ। ਇਸ ਯਾਤਰਾ ਦੇ ਦੌਰਾਨ ਸਫ਼ਰ ਕਾਫੀ ਹੈ ਅਤੇ ਪਹਾੜੀ ਰਸਤਾ ਵੀ ਕਈ ਜਗ੍ਹਾ 'ਤੇ ਬਹੁਤ ਸੰਕਰਾ ਹੈ। ਕਿਸੇ ਜਗ੍ਹਾ 'ਤੇ ਲੈਂਡਸਲਾਈਡ ਕਰਕੇ ਸੰਗਤਾਂ ਰੁਕ ਜਾਂਦੀਆਂ ਹਨ, ਪਰ ਜਦੋਂ ਰਸਤਾ ਸਾਫ਼ ਹੁੰਦਾ ਹੈ ਅੱਗੇ ਵੱਧ ਜਾਂਦੀਆਂ ਹਨ। ਕੁਦਰਤ ਦੇ ਨਜ਼ਾਰੇ ਲੈਂਦੇ ਅਸੀਂ ਜੋਸ਼ੀ ਮਠ ਪਹੁੰਚਦੇ ਹਾਂ ਤੇ ਜੋਸ਼ੀ ਮਠ ਤੋਂ ਫਿਰ ਗੋਬਿੰਦ ਘਾਟ ਦਾ ਸਫ਼ਰ ਸਾਡਾ। ਗੁਰੂ ਸਾਹਿਬ ਜੀ ਦੇ ਸ਼ਬਦਾਂ ਦਾ ਜਾਪ ਕਰਦੇ ਹੋਏ ਸੰਗਤਾਂ ਇਸ ਜਗ੍ਹਾ ਦੇ ਉੱਤੇ ਪਹੁੰਚਦੀਆਂ ਹਨ ਤੇ ਇਹ ਜਗ੍ਹਾ ਹੈ ਗੋਬਿੰਦ ਘਾਟ ਦੀ। ਇੱਥੋਂ ਹੀ ਹੇਮਕੁੰਟ ਸਾਹਿਬ ਜੀ ਦੀ ਪੈਦਲ ਚੜ੍ਹਾਈ ਸ਼ੁਰੂ ਹੁੰਦੀ ਹੈ।
ਗੋਬਿੰਦ ਘਾਟ ਉਹ ਜਗ੍ਹਾ ਹੈ ਜਿੱਥੋਂ ਬਦਰੀਨਾਥ ਅਤੇ ਹੇਮਕੁੰਟ ਸਾਹਿਬ ਦਾ ਰਸਤਾ ਅਲੱਗ-ਅਲੱਗ ਹੋ ਜਾਂਦਾ ਹੈ। ਹੇਮਕੁੰਟ ਸਾਹਿਬ ਦੀ ਚੜ੍ਹਾਈ ਇੱਥੋਂ ਪੈਦਲ ਸ਼ੁਰੂ ਹੋ ਜਾਂਦੀ ਹੈ ਅਤੇ ਬਦਰੀਨਾਥ ਧਾਮ ਵਾਸਤੇ ਇੱਥੋਂ ਗੱਡੀਆਂ ਅੱਗੇ ਨਿਕਲ ਜਾਂਦੀਆਂ ਹਨ। ਇਸ ਜਗ੍ਹਾ ਦੇ ਉੱਤੇ ਥੋੜ੍ਹੀ ਖੁੱਲ੍ਹੀ ਜਗ੍ਹਾ ਹੋਣ ਕਰਕੇ ਗੱਡੀਆਂ ਪਾਰਕਿੰਗ ਵਾਸਤੇ ਬਹੁਤ ਵਧੀਆ ਜਗ੍ਹਾ ਮਿਲ ਗਈ ਅਤੇ ਗੱਡੀ ਪਾਰਕ ਕਰਨ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਪੈਦਲ ਚੱਲ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ। ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਕੇ, ਇੱਥੇ ਦਾ ਮਾਹੌਲ ਵੇਖ ਕੇ, ਠੰਡੀਆਂ ਹਵਾਵਾਂ, ਵਾਤਾਵਰਨ, ਖੂਬਸੂਰਤ ਆਸ-ਪਾਸ ਦਾ ਪਹਾੜੀ ਨਜ਼ਾਰਾ ਦੇਖ ਕੇ ਬਹੁਤ ਹੀ ਆਨੰਦ ਆਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੁਸ਼ਟ ਦਮਨ ਦੀ ਯਾਦ ਵਿੱਚ ਇਹ ਸਥਾਨ ਬਣਿਆ ਹੋਇਆ ਹੈ, ਜਿੱਥੇ ਬੇਅੰਤ ਸੰਗਤਾਂ ਰਿਸ਼ੀਕੇਸ਼ ਤੋਂ ਆ ਕੇ ਜਾਂ ਹੋਰ ਇਲਾਕਿਆਂ ਤੋਂ ਆ ਕੇ ਇਸ ਜਗ੍ਹਾ ਦੇ ਉੱਤੇ ਪੜਾਅ ਕਰਦੀਆਂ ਹਨ, ਰਾਤ ਦੀ ਰਿਹਾਇਸ਼ ਇੱਥੇ ਰੱਖਦੇ ਹਨ ਅਤੇ ਇੱਥੋਂ ਹੀ ਫਿਰ ਪੈਦਲ ਚਾਲੇ ਪਾਉਂਦੀਆਂ ਹਨ। ਇੱਥੇ ਹੀ ਇਸ ਯਾਤਰਾ ਦਾ ਆਖਰੀ ਬਾਜ਼ਾਰ ਮਿਲਦਾ ਹੈ, ਜਿੱਥੇ ਤੁਸੀਂ ਆਪਣੀ ਲੋੜਵੰਦ ਸਮਾਨ ਲੈ ਸਕਦੇ ਹਨ। ਇੱਥੇ ਯਾਤਰਾ ਵਾਸਤੇ ਬਰਫ਼ 'ਤੇ ਚੱਲਣ ਵਾਸਤੇ ਲੋਕੀ ਬੂਟ ਜਾਂ ਬਰਸਾਤੀਆਂ ਅਤੇ ਡੰਡੇ ਲੈਂਦੇ, ਜੋ ਕਿ ਆਪ ਜੀ ਨੂੰ ਬਰਫ਼ ਅਤੇ ਪਹਾੜੀ ਇਲਾਕੇ ਵਿੱਚ ਚੱਲਣ ਵਿੱਚ ਸਹਾਇਤਾ ਕਰਦੇ ਹਨ, ਇੱਕ ਸਪੋਰਟ ਦਿੰਦੇ ਹਨ। ਇਸ ਜਗ੍ਹਾ ਦੇ ਉੱਤੋਂ ਹੀ ਸੰਗਤਾਂ ਆਪਣਾ ਲੋੜਵੰਦ ਸਮਾਨ ਆਪਣੇ ਬੈਗਾਂ 'ਚ ਪਾ ਕੇ ਇੱਥੋਂ ਚਾਲੇ ਪਾਉਂਦੀਆਂ ਹਨ ਅਤੇ ਯਾਤਰਾ ਦੀ ਸ਼ੁਰੂਆਤ ਕਰਦੀਆਂ ਹਨ। ਗੁਰਦੁਆਰਾ ਗੋਬਿੰਦ ਘਾਟ ਵਿਖੇ ਬੇਅੰਤ ਸੰਗਤਾਂ ਠਹਿਰਦੀਆਂ ਹਨ। ਇੱਥੋਂ ਗੁਰਦੁਆਰੇ ਸਾਹਿਬ ਜੀ ਦੀ ਬਿਲਡਿੰਗ ਬਹੁਤ ਹੀ ਸੋਹਣੀ ਅਤੇ ਇੱਕ ਅਲੌਕਿਕ ਨਜ਼ਾਰੇ ਦੇ ਨਾਲ ਫੁੱਲਾਂ ਦੇ ਨਾਲ ਸਜਾਈ ਜਾਂਦੀ ਹੈ, ਤਾਂ ਕਿ ਸੰਗਤਾਂ ਇਸ ਨੂੰ ਦਰਸ਼ਨ ਕਰਕੇ ਗਦਗਦ ਹੋ ਉੱਠਣ। ਇਸ ਦਾ ਦਰਬਾਰ ਸਾਹਿਬ ਬਹੁਤ ਹੀ ਖੂਬਸੂਰਤ ਅਤੇ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਆਸ-ਪਾਸ ਦੇ ਲੋਕਾਂ ਅਤੇ ਦੂਰ ਦੂਰ ਤੋਂ ਆਉਣ ਵਾਲੀ ਸੰਗਤਾਂ ਵਾਸਤੇ ਆਕਰਸ਼ਕ ਦਾ ਕੇਂਦਰ ਬਣਿਆ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਯਾਦ ਵਿੱਚ ਇਸ ਸਥਾਨ ਦੇ ਉੱਤੇ ਸੰਗਤਾਂ ਰੁਕਦੀਆਂ ਹਨ ਅਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਅਦਾ ਕਰਦੇ ਹਨ। ਬਹੁਤ ਸਾਰੀਆਂ ਸੰਗਤਾਂ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ। ਕੁਝ ਸੰਗਤਾਂ ਆਪਣੇ ਮਨ ਦੀ ਭਾਵਨਾ ਮੁਤਾਬਕ ਇਸ ਸਥਾਨ ਦੇ ਉੱਤੇ ਕੀਰਤਨ ਵੀ ਕਰ ਸਕਦੀਆਂ ਹਨ। ਗੁਰਦੁਆਰਾ ਗੋਬਿੰਦ ਘਾਟ ਦੇ ਨਾਲ ਨਦੀ ਵਗਦੀ ਹੈ, ਜੋ ਕਿ ਪਿੱਛੋਂ ਬਦਰੀਨਾਥ ਵਾਲੀ ਸਾਈਡ ਤੋਂ ਆਉਂਦੀ ਹੈ ਅਤੇ ਇੱਥੇ ਹੀ ਹੇਮਗੰਗਾ, ਜੋ ਕਿ ਹੇਮਕੁੰਟ ਸਾਹਿਬ ਤੋਂ ਆ ਕੇ ਇਸ ਨਦੀ ਵਿੱਚ ਮਿਲਦੀ ਹੈ ਤੇ ਇੱਥੋਂ ਫਿਰ ਇਹ ਨਦੀਆਂ ਅਲਕਨੰਦਾ ਦਾ ਰੂਪ ਲੈ ਕੇ ਅੱਗੇ ਨੂੰ ਵੱਧ ਜਾਂਦੀ ਹੈ। ਇਸ ਜਗ੍ਹਾ 'ਤੇ ਰਿਹਾਇਸ਼ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ। ਵੱਡੀਆਂ ਵੱਡੀਆਂ ਬਿਲਡਿੰਗਾਂ ਇਸ ਜਗ੍ਹਾ ਦੇ ਉੱਤੇ ਸੰਗਤ ਦੇ ਰਿਹਾਇਸ਼ ਵਾਸਤੇ ਬਣਾਈਆਂ ਗਈਆਂ ਹਨ ਤੇ ਬੇਅੰਤ ਸੰਗਤਾਂ ਰੁਕਦੀਆਂ ਹਨ। ਇੱਥੋਂ ਹੀ ਫਿਰ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ। ਇੱਥੋਂ ਹਵਾਈ ਯਾਤਰਾ ਵੀ ਚੱਲਦੀ ਹੈ। ਜਿਨ੍ਹਾਂ ਸੰਗਤਾਂ ਨੇ ਪੈਦਲ ਯਾਤਰਾ ਨਹੀਂ ਕਰ ਸਕਦੀਆਂ ਜਾਂ ਬਜ਼ੁਰਗ ਹਨ ਜਾਂ ਅਮੀਰ ਲੋਕ ਹਨ ਜੋ ਕਿ ਪੈਦਲ ਨਹੀਂ ਚੱਲ ਸਕਦੇ, ਉਹ ਇੱਥੋਂ ਹਵਾਈ ਜਹਾਜ਼ ਦੀ ਯਾਤਰਾ ਲੈ ਕੇ ਉੱਪਰ ਗੋਬਿੰਦ ਧਾਮ ਤੱਕ ਪਹੁੰਚ ਸਕਦੇ ਹਨ। ਆਪਾਂ ਵੀ ਸਮੂਹ ਸੰਗਤਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰਦੁਆਰੇ ਤੋਂ ਲੰਗਰ ਛਕਿਆ ਅਤੇ ਇੱਥੋਂ ਹੀ ਆਪਣੇ ਚਾਲੇ ਅੱਗੇ ਪਾ ਲਏ। ਆਪ ਜੀ ਨੂੰ ਅੱਗੇ ਨਾਲ ਨਾਲ ਦਰਸ਼ਨ ਕਰਵਾਵਾਂਗੇ ਹੇਮਕੁੰਟ ਸਾਹਿਬ ਦੀ ਪੈਦਲ ਚੜ੍ਹਾਈ ਕਿਸ ਤਰ੍ਹਾਂ ਹੁੰਦੀ ਹੈ ਅਤੇ ਕੀ ਕੀ ਵਸਤਾਂ ਦੀ ਇਸ ਜਗ੍ਹਾ ਦੇ ਉੱਤੇ ਜ਼ਰੂਰਤ ਹੁੰਦੀ ਹੈ। ਜੁੜੇ ਰਹੋ sarwan singh nirwair Khalsa ਦੇ YouTube channel ਨਾਲ ਤੇ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰੋ। ਨਾਲ ਨਾਲ ਇਤਿਹਾਸ ਸੁਣਾਵਾਂਗੇ। ਅਗਲੇ ਭਾਗ ਵਿੱਚ ਆਪ ਜੀ ਨੂੰ ਪੈਦਲ ਯਾਤਰਾ ਦੇ ਦਰਸ਼ਨ ਕਰਵਾਵਾਂਗੇ ਅਤੇ ਹੇਮਕੁੰਟ ਸਾਹਿਬ ਕਿਸ ਤਰ੍ਹਾਂ ਪਹੁੰਚਦੇ ਹਨ ਉਹ ਸਭ ਦਰਸ਼ਨ ਕਰਵਾਵਾਂਗੇ। ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ।